ਜ਼ਿਲ੍ਹਾ ਤਰਨਤਾਰਨ ਦੇ ਪ੍ਰਬੰਧਕੀ ਕੰਪਲੈਕਸ ਦੀ ਹਾਲਾਤ ਇੰਨੇ ਜ਼ਿਆਦਾ ਮਾੜੇ ਹੋ ਚੁੱਕੇ ਹਨ ਕਿ ਇੱਥੋਂ ਦੇ ਜਿਹੜੇ ਲੋਕ ਇੱਥੇ ਪੁੱਜਦੇ ਹਨ ਵੱਖ-ਵੱਖ ਕਮਾਂ ਨੂੰ ਲੈ ਕੇ ਉਹਨਾਂ ਦਾ ਵੀ ਇੱਥੇ ਜਿਹੜਾ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਅਧਿਕਾਰੀਆਂ ਪਾਸੋਂ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਗਏ ਹਨ ਕਿ ਗੰਦਗੀ ਦਾ ਭਰਿਆ ਹਾਲ ਇਸ ਨੂੰ ਵੇਖ ਕੇ ਲੋਕ ਸ਼ਰਮ ਮਹਿਸੂਸ ਕਰਦੇ ਹਨ ਇੱਥੇ ਦੱਸਣ ਯੋਗ ਹੈ ਕਿ ਜ਼ਿਲ੍ਹਾ ਤਰਨਤਾਰਨ ਦੇ ਪ੍ਰਬੰਧਕੀ ਕੰਪਲੈਕਸ ਜਿੱਥੇ ਕਿ ਪੂਰੇ ਜ਼ਿਲ੍ਹੇ ਤੋਂ ਲੋਕ ਦੂਰ ਤਰਾਡੇ ਦੇ ਪਿੰਡਾਂ ਤੋਂ ਡੀਸੀ ਏਡੀਸੀ ਅਧਿਕਾਰੀ ਜਿਹੜੇ ਇੱਥੇ ਬੈਠਦੇ ਹਨ ਐਸਐਸਪੀ ਪੂਰਾ ਅਮਲਾ ਜਿਹੜਾ ਇੱਥੇ ਬੈਠਦਾ ਹੈ ਲੋਕਾਂ ਨੂੰ ਆਪਣੇ ਵੱਖ-ਵੱਖ ਕੰਮਾਂ ਵਾਸਤੇ ਇੱਥੇ ਆਉਣਾ ਪੈਂਦਾ ਹੈ ਇਸ ਦਰਾਨੇ ਇਥੇ ਹਾਲਾਤ ਇੰਨੇ ਜ਼ਿਆਦਾ ਮਾੜੇ ਹੋ ਚੁੱਕੇ ਹਨ ਬਦ ਤੋਂ ਬੱਦਰ ਹੋਦੇ ਹਨ ਕਿ ਸਫਾਈ ਦੇ ਨਾਮ ਦੀ ਕੋਈ ਚੀਜ਼ ਹੀ ਨਜ਼ਰ ਨਹੀਂ ਆ ਰਹੀ ਸਵੱਛਤਾ ਅਭਿਆਨ ਨੂੰ ਲੈ ਕੇ ਜਿੱਥੇ ਕਿ ਪ੍ਰਸ਼ਾਸਨ ਵੱਲੋਂ ਇਥੇ ਮੁਹਿੰਮ ਸ਼ੁਰੂ ਕੀਤੀ ਗਈ ਹੈ ਲੇਕਿਨ ਇਥੇ ਦੀਵੇ ਥੱਲੇ ਹਨੇਰੇ ਦੀ ਜਿਹੜੀ ਹੈ ਕਹਾਵਤ ਨਜ਼ਰ ਆ ਰਹੀ ਹੈ ਇਥੇ ਵੇਖਾਂਗੇ ਕਿ ਇਹ ਲੋਕ ਆਏ ਨੇ ਔਰ ਇਹ ਦੇਖ ਰਹੇ ਹਨ ਕਿ ਲਿਫਟਾਂ ਤਾਂ ਕਿਥੋਂ ਦੀਆਂ ਬੰਦ ਹੋ ਚੁੱਕੀਆਂ ਹਨ ਲੋਕ ਆਪਣੀ ਮਜਬੂਰੀ ਨੂੰ ਵੇਖਦੇ ਹਨ ਲਿਫਟ ਦਾ ਸਹਾਰਾ ਲੈਂਦੇ ਹਨ ਪਰ ਉਹ ਬਾਰ ਬਾਰ ਕਦੀ ਉਹਨਾਂ ਕੋ ਚੱਲਿਆ ਵੀ ਨਹੀਂ ਜਾ ਰਿਹਾ ਔਰ ਆਪਣੀ ਹਾਲਾਤ ਨੂੰ ਵੇਖਦੇ ਹਨ ਲਿਫਟ ਦੀ ਵਰਤੋਂ ਕਰਨਾ ਚਾਹੁੰਦੇ ਹਨ ਨੂੰ ਤਾਲੇ ਲੱਗੇ ਹੋਇਆ ਨਾ ਭਾਜੀ ਕੀ ਗੱਲ ਇੱਥੇ ਲਿਫਟ ਤੁਸੀਂ ਆਏ ਜੇ ਕੀ ਕਹਿਣਾ ਚਾਹੁੰਦੇ ਜੇ ਲਿਫਟ ਬੰਦ ਹੈਗੀ ਹੈ ਪਰ ਅਸੀਂ ਨਾ ਆਏ ਸੀ ਸਾਡੇ ਲੜਕੀ ਦਾ ਸ਼ਾਦੀ ਹੋਈ ਹੈ ਤੇ ਲੋਕ ਭਲਾਈ ਦਫ਼ਤਰ ਦੇ ਇੱਥੇ ਆਏ ਸੀ ਅਸੀਂ ਆਪਣੀ ਫਾਈਲ ਜਮਾ ਕਰਾਉਣ ਤੇ ਉਹ ਇਸ ਕਰਕੇ نیچے ਤੋਂ ਜਦੋਂ ਨਾ ਮਤਲਬ ਮੈਂ ਲਿਫਟ ਥੱਲੇ ਵੀ ਕੋਸ਼ਿਸ਼ ਕੀਤੀ ਤੇ ਥੱਲੇ ਵਿੱਚ ਤੋਂ ਵੀ ਨਹੀਂ ਚੱਲ ਰਹੀ ਸੀ ਸੋ ਕਿ ਅਸੀਂ ਕੁਝ ਕੋ ਉੱਥੇ ਬੰਦੇ ਬੈਠੇ ਸੀ ਜਿਹੜੇ ਕੋਈ ਸ਼ਾਇਦ ਅਸੀਂ ਕੁਝ ক্লাস 4 ਵਗੈਰਾ ਦੇ ਬੈਠੇ ਸੀ ਅਸੀਂ ਉਹਨਾਂ ਨੂੰ ਪੁੱਛਿਆ ਵੀ ਇਹ ਲਿਫਟ ਕਿਉਂ ਨਹੀਂ ਚੱਲ ਰਹੀ ਜੀ ਸਾਨੂੰ ਕੋਈ ਲਿਫਟ ਦਾ ਦੱਸੋ ਜਿਹੜੀ ਚੱਲ ਰਹੀ ਹੈ ਕੋਈ ਨਹੀਂ ਲਿਫਟ ਦੇ ਭਾਈ ਚੜ੍ਹਾਈ ਗਾੜ ਨਹੀਂ ਚੱਲਦੀਆਂ ਤੇ ਇੱਥੇ ਤਰੰਤਾਰ ਨਹੀਂ ਆ ਇੱਥੇ ਕਿੱਥੇ ਚੱਲਣੀਆਂ ਤੇ ਬਾਅਦ ਵਿੱਚ ਮੈਂ ਜਦ ਜਦ ਕੇ ਮੈਨੂੰ ਡਾਕਟਰ ਨੇ ਮਨਾ ਕੀਤਾ ਹੈ ਕਿ ਪੌੜੀ ਚੜਨ ਤੋਂ ਮੇਰੇ ਮੀਤ ਮਤਲਬ ਡਿਸਕ ਪ੍ਰੋਬਲਮ ਹੈ ਤੇ ਇਸ ਕਰਕੇ ਪਰ ਸਾਡੀ ਮਜਬੂਰੀ ਹੀ ਕਿ ਅਸੀਂ ਆਪਣੀ ਧੀ ਦੇ ਸਕਨ ਸਕੀਮ ਦੇ ਵਾਸਤੇ ਆਏ ਆ ਤੇ ਅਸੀਂ ਫਿਰ ਚੜ ਕੇ ਆਏ ਹਾਂ ਪੌੜੀਆਂ ਚੜਨ ਚ ਕਾਫੀ ਮੁਸ਼ਕਲ ਆਈ ਹੋਗੇ ਤੇ ਬਹੁਤ ਬਕਲਾਈ ਆ ਤੇ ਹੁਣ ਮੈਨੂੰ ਉਤਰਨ ਤੇ ਮੈਨੂੰ ਇਹ ਹੈ ਵੀ ਮੈਂ ਉਤਰਨਾ ਕਿੱਦਾਂ ਕੀ ਮੰਗ ਕਰਦੇ ਡੀਸੀ ਸਾਹਿਬ ਤੋਂ ਆਇਆ ਤਾਂ ਡੀਸੀ ਸਾਹਿਬ ਮਾਨ ਕੇ ਡੀਸੀ ਸਾਹਿਬ ਤੋਂ ਇਹ ਹੀ ਮੰਗ ਕਰਾਂਗਾ ਕਿ ਸਰ ਤਰਨਤਨ ਜ਼ਿਲ੍ਹਾ ਬਹੁਤ ਹੀ ਵਧੀਆ ਜ਼ਿਲ੍ਹਾ ਵਾ ਸਰਦੀ ਜ਼ਿਲ੍ਹਾ ਵਾ ਇੱਥਾਂ ਦਾੜੀ ਸੀ ਉਸਨੇ ਏਡਾ ਬਹੁਤ ਵਧੀਆ ਬਣਾਇਆ ਹੈ ਇੱਕ ਤਾਂ ਇੱਥੇ ਸਫਾਈ ਦਾ ਧਿਆਨ ਦਿੱਤਾ ਜਾਵੇ ਤੇ ਇੱਕ ਇਹ ਜਿਹੜਾ ਖਾਸ ਕਰਕੇ ਜਿੱਦਾਂ ਡਿਸੇਬਿਲਟੀ ਜਿਹੜੇ ਲੋਕ ਉਹਨਾਂ ਦੀ ਮਤਲਬ ਵੱਧ ਵੱਧ ਸਹਤ ਆਵਾਸ ਤੇ ਲਿਫਟ ਕੋਈ ਜ਼ਿਆਦਾ ਨਹੀਂ ਤੇ ਇੱਕ ਜਾਂ ਦੋ ਤਾਂ ਚਲਦੀਆਂ ਹੋਣੀਆਂ ਚਾਹੀਦੀ ਡਿਸੇਬਲ ਲੋਕਾਂ ਦੀ ਮੰਗ ਹੈ ਕਿ ਇੱਥੇ ਡਿਪਟੀ ਕਮਿਸ਼ਨਰ ਦਾ ਦਫ਼ਤਰ ਜਿਹੜਾ ਹੈ ਕਿ ਬਹੁਤ ਵਧੀਆ ਬਣਾਇਆ ਹੈ ਕਰੋੜਾਂ ਰੁਪਏ ਦੀ ਲਗਤ ਨਾਲ ਤਿਆਰ ਕੀਤਾ ਗਿਆ ਲੇਕਿਨ ਇਸ ਦੀ ਰੱਖ-ਰਖਾਵ ਨਹੀਂ ਕੀਤੀ ਜਾ ਰਹੀ ਇਸ ਦਰਾਂ ਸਾਡੇ ਨਾਲ ਹੋਰ ਵੀ ਸੀਨੀਅਰ ਸਿਟੀਜ਼ਨ ਮੌਜੂਦ ਹਨ ਸਰ ਕੀ ਕਹਿਣਾ ਚਾਹੁੰਦੇ ਤੁਸੀਂ ਹਾਲਾਤ ਦੇਖੇ ਆ ਕੋਠੇ ਦੇ ਦਫ਼ਤਰ ਦੇ ਦੇਖੇ ਆ ਕੂ ਤਾਂ ਦੇ ਕੀ ਕਹਿਣਾ ਚਾਹੁੰਦੇ ਜੀ ਚੰਗਾ ਲੱਗ ਰਿਹਾ ਤੁਹਾਨੂੰ ਮੈਂ ਤਕਰੀਬਨ ਹਫਤੇ ਦੇ ਵਿੱਚ ਦੋ ਤਿੰਨ ਵਾਰ ਆਉਣਾ ਹਾਂ ਸਰ ਸਾਰੇ ਆ ਦਫ਼ਤਰਾਂ ਤੇ ਮੇਰਾ ਕੰਮ ਹੈ ਮੈਂ ਸੋਸ਼ਲ ਵਰਕਰ ਹਾਂ ਜੀ ਨਾਮ ਤੁਹਾਡਾ ਕੀ ਤੁਹਾਨੂੰ ਮੇਰਾ ਨਾਮ ਸਰਦੇਵ ਸਿੰਘ ਚੋਹਾਨ ਕਸੇਲ ਤੋਂ ਹਾਂ ਮੈਂ ਮੈਂ ਐਕਚੁਅਲੀ ਮੈਂ ਜिले ਦੇ ਵਿੱਚ ਵੱਡੇ ਜਿਹੜੇ ਕੰਮ ਐ ਐਸਐਸਪੀ ਸਾਹਿਬ ਨੂੰ ਮਿਲਣਾ ਡਿਪਟੀ ਕਮਿਸ਼ਨਰ ਨੂੰ ਮਿਲਣਾ ਅਸਟੇਮ ਸਾਹਿਬ ਨੂੰ ਮਿਲਣਾ ਬੜੀ ਖੁਸ਼ੀ ਹੁੰਦੀ ਹੈ ਜੀ ਐਡੀ ਵੱਡੀ ਬਿਲਡਿੰਗ ਹੈ ਗਈ ਆ ਬਾਟੇ ਦੇ ਵਿੱਚ ਜਿੱਥੇ ਕੂੜਾ ਕਰਕਟ ਹੈ ਨਾ ਉਹਦੇ ਨਾਲ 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 ਪਾਣੀ ਨਾਲ ਵੀ ਤੁਣਿਆ ਦੇ ਰਿਹਾ ਮੇਰੇ ਹਿਸਾਬ ਨਾਲ ਇੱਕ ਨਾ ਮਹੀਨੇ ਤੇ ਪਾਣੀ ਨਾਲ ਮੈਨੂੰ ਸਾਫ ਸਰਕਾਰ ਵੱਲੋਂ ਕਿੰਨੇ ਕਰੋੜ ਰੁਪਏ ਖਰਚ ਕਰਕੇ ਇਮਾਰਤ ਬਣਾਈ ਗਈ ਕੂੜੇ ਦੇ ਢੇਰ ਲੱਗੇ ਆ ਸਰਕਾਰੀ ਪੈਸੇ ਦੀ ਲੁੱਟ ਵੀ ਹੋ ਰਹੀ ਆ ਔਰ ਲੋਕਾਂ ਨੂੰ ਬਦਬੂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ ਨਾ ਹਾਂਜੀ ਇਹ ਕੁਝ ਹੀ ਕਰੋੜਾਂ ਦੀ ਨਹੀਂ ਮੇਰੇ ਹਿਸਾਬ ਨਾਲ ਤਾਂ ਅਰਬਾਂ ਦੀ ਮਾਰਚ ਆਏ ਪਰ ਜਿਹੜਾ ਇੱਥੇ ਇੰਨਾ ਵੱਡਾ ਦਫਤਰ ਆ ਤੇ ਨਾਲ ਹੀ ਸਾਡਾ ਸਿਵਲ ਕੋਰਟ ਆ ਜਿੱਥੇ ਬੜੇ ਬੜੇ ਸੀਨੀਅਰ ਜੱਜ ਬਿੰਦੇ ਆ ਸਰ ਉਹ ਐਡਵੋਕੇਟ ਵੀ ਬਿੰਦੇ ਆ ਜੀ ਸਰ ਹੋਰ ਅਫਸਰ ਜਿਹੜੇ ਪਲੀਏ ਜੀ ਸੀਨੀਅਰ ਸਾਰੇ ਬਿੰਦੇ ਤਕਰੀਬਨ ਇੱਥੇ ਪਰ ਦੋਖੋ ਇਹ ਹੁੰਦਾ ਵੀ ਯਾਰ ਅਸੀਂ ਤਾਂ ਮੇ ਲੇਬਰ ਦੇ ਬੰਦੇ ਆ ਮਜ਼ਦੂਰ ਆ ਬਟ ਸਾਨੂੰ ਇਹ ਆਪ ਵੀ ਯਾਰ ਇਹ ਸਾਡਾ ਦਫਤਰ ਆ ਮਤਲਬ ਸਰਕਾਰ ਦਾ ਨਹੀਂ ਸਾਡਾ ਪਬਲਿਕ ਦਾ ਦਫਤਰ ਆ ਤੇ ਸਰਕਾਰ ਨੇ ਪੈਸੇ ਚਲਾਉਣੇ ਆ ਪੈਸੇ ਕਿ ਇਹਦੇ ਘਰੋਂ ਨਹੀਂ ਜਾਣੇ ਐਸਐਸਪੀ ਸਾਹਿਬ ਦੇ ਘਰੋਂ ਨਹੀਂ ਜਾਣੇ ਜਾਂ ਡੀਸੀ ਸਾਹਿਬ ਦੇ ਘਰੋਂ ਨਹੀਂ ਕਿਸੇ ਵੀ ਅਫਸਰ ਦੇ ਘਰੋਂ ਨਹੀਂ ਜਾਣੇ ਉਹਨਾਂ ਦੇ ਧਿਆਨ ਚ ਲਿਆਉਣ ਵਾਲੀ ਗੱਲ ਹੈ ਕਿ ਦਿਪਤੀ ਕੁਮਚਰ ਸਾਹਿਬ ਕਦੀ ਕਦੀ ਉਹ ਇੱਕ ਦੋ ਦਿਨ ਜਰੂਰ ਫੇਰਾ ਮਾਰਿਆ ਕਰਨਾ ਸਾਰਾ ਚੈੱਕ ਕਰਿਆ ਕਰਨਾ ਤੁਹਾਨੂੰ ਲੱਗਦਾ ਵਾ ਕਿ ਜਿਹੜੇ ਇਹ ਅਧਿਕਾਰੀ ਇੱਥੇ ਬੈਠੇ ਆ ਵੱਡੇ ਵੱਡੇ ਅਧਿਕਾਰੀ ਆ ਜਨਾਂ ਕੋ ਵੱਡੀਆਂ ਵੱਡੀਆਂ ਪੋਸਟਾਂ ਆ ਏਸੀ ਦੇ ਕਮਰੇ ਛੜਾ ਕੇ ਅੰਦਰ ਬੈਠੇ ਹੋਏ ਆ ਇਹਨਾਂ ਦੇ ਘਰਾਂ ਵਿੱਚ ਵੀ ਐਵੇਂ ਦਾ ਕੂੜਾ ਹੁੰਦਾ ਹੋਊਗਾ ਤੁਹਾਡੇ خیال ਚ ਨਹੀਂ ਸਰ ਕਦੀ ਵੀ ਨਹੀਂ ਐੋ ਜੀ ਗੱਲ ਹੀ ਨਹੀਂ ਹੈਗੀ ਸਰ ਇੱਕ ਬੰਨੇ ਐਸਐਸਪੀ ਸਾਹਿਬ ਹੈ ਉਹਨਾਂ ਨੇ ਵੱਡੀਆਂ ਡਿਗਰੀਆਂ ਕੀਤੀ ਆ ਆਈਪੀਐਸ ਦੀਆਂ ਦੂਜੇ ਸਾਹਿਬ ਦਿੱਟਿਕ ਵਿਸ਼ੇ ਨਾਲ ਉਹਨਾਂ ਨੇ ਵੀ ਆਪਣਾ ਮੈਡੀ ਡਿਗਰੀ ਪ੍ਰਾਪਤ ਕੀਤੀ ਸਾਰੇ ਐੋ ਜੀ ਕੋਈ ਗੱਲ ਨਹੀਂ ਗੀ ਵੱਡੇ ਅਹੁਦੇ ਤੇ ਆ ਕਾਰਾਂ ਦੋ ਦੋ ਤਿੰਨ ਤਨ ਸਰਕਾਰੀ ਕੋ ਸਰਕਾਰ ਬਟ ਦੇਖੋ ਇਹ ਸਾਨੂੰ ਜਿਹੜਾ ਸਰਕਾਰ ਵੀ ਨਕਮੀਆਂ ਕਦੀ ਉਹ ਵੀ ਨਹੀਂ ਆਣ ਕਿ ਐਮਐਲਏ ਆਉਂਦੇ ਜ਼ਰੂਰ ਆ ਦਫਤਰਾਂ ਤੱਕ ਸੀਮਤ ਹੁੰਦੇ ਆ ਅਫਸਰ ਵੀ ਦਫਤਰਾਂ ਤੱਕ ਸੀਮਤ ਆ ਆਏ ਦਫਤਰ ਤੇ ਬੈਠੇ ਲੋਕਾਂ ਦੀਆਂ ਗੱਲਾਂ ਮੁਸ਼ਕਲਾਂ ਸੁਨੀਆਂ ਚੁਣ ਕੇ ਤੇ ਆਪਣਾ ਕਦੀ ਇੱਧਰ ਲੱਭਨੇ ਆਏ ਨਹੀਂ ਚੜੇ ਇਹ ਹੌਂਦ ਤੇ ਰੂੜਾ ਨਾ ਪਤਾ ਲੱਗੇ ਇਹ ਸੀਨੀਅਰ ਸਿਟੀਜ਼ਨਸ ਹਨ ਔਰ ਲੋਕ ਹਨ ਤੁਸੀਂ ਵੇਖ ਸਕਦੇ ਜੀ ਪੂਰਾ ਕੰਪਲੈਕਸ ਜਿਹੜਾ ਕਿ ਕੂੜੇ ਨਾਲ ਖਿਲ ਰਿਆ ਪਿਆ ਹੈ ਕੂੜਾ ਥਾਂ ਥਾਂ ਦੇ ਢੇਰ ਲੱਗੇ ਆ ਜਾਲੇ ਲੱਗੇ ਹੋਏ ਆ ਕਦੀ ਇਸ ਦੀ ਸਫਾਈ ਨਹੀਂ ਕੀਤੀ ਗਈ ਔਰ ਪੌੜੀਆਂ ਦਾ ਹਾਲ ਦੇਖ ਲਓ ਤੁਸੀਂ ਜਗਾ ਜਗਾ ਤੰਬਾਕੂ ਔਰ ਐਵੇਂ ਦੀਆਂ ਚੀਜ਼ਾਂ ਸੁੱਟ-ਸੁੱਟ ਕੇ ਬਦਬੂ ਫੈਲੀ ਹੋਈ ਹੈ ਇਸ ਕੰਪਲੈਕਸ ਤੁਸੀਂ ਵੇਖ ਸਕਦੇ ਜੀ ਇੱਧਰ ਵਕਰੀ ਵਕਰੀ ਜਗ੍ਹਾ ਤੇ ਕੂੜੇ ਦੇ ਢੇਰ ਇਸ ਤਰ੍ਹਾਂ ਲਗਾਏ ਗਏ ਹਨ ਜਿਵੇਂ ਕਿ ਕੋਈ ਇਹ ਡੀਸੀ ਆਫਿਸ ਨਾ ਹੋਵੇ ਜਦ ਕਿ ਕੋਈ ਆਮ ਹੀ ਜਿਵੇਂ ਰੂੜੀ ਦੇ ਢੇਰ ਲੱਗੇ ਨੇ ਨਾਮ ਵਿੱਚ ਉਹ ਨਜ਼ਰ ਆ ਰਹੀ ਹੈ ਇਸ ਤਰ੍ਹਾਂ ਦਾ ਕਹਿ ਸਕਦੇ ਆਪਾਂ ਔਰ ਇਹ ਸੁਣਾਨੇ ਕ ਇਹਨਾਂ ਨਾਲ ਗੱਲ ਕਰਾਂਗੇ ਭਾਜੀ ਕੀ ਕਹਿਣਾ ਚਾਹੁੰਦੇ ਤੁਸੀਂ ਇਹ ਕੂੜੇ ਦੇ ਢੇਰ ਲਗੇ ਤੇ ਵੇਖੋ ਜੀ ਕੂੜੇ ਦੇ ਢੇਰ ਇਹਨੇ ਕੋਈ ਜ਼ਿੰਮੇਵਾਰੀ ਨਹੀਂ ਬਿਲਡਿੰਗ ਦੀ ਕੋਈ ਸਮਝੰਦਿਆ ਬਹੁਤ ਤਗੜੀ ਬਿਲਡਿੰਗ ਆ ਇਥੇ ਰੁਪਿਆ ਲੱਗਾ ਕਰੋੜਾਂ ਰੁਪਿਆ ਲੱਗਾ ਕੋਈ ਇਹਨਾਂ ਵੇਖੋ ਗਰੀਬ ਬੰਦੇ ਨੂੰ ਕਿਸੇ ਨੂੰ ਦਿਹਾੜੀ ਦੇਣਾ ਚਾਹੀਦਾ ਜੇ ਨਹੀਂ ਆਪਦੇ ਬੰਦੇ ਆ ਗਏ ਤੇ ਕੂੜਾ ਚਕਾਉਣਾ ਗੰਦ ਚਕਾਉਣਾ ਤੇ ਸਫਾਈ ਕਰਾਉਣਾ ਹਾਂ ਸਾਡੇ ਵਰਗੇ 20 ਮਜ਼ਦੂਰ ਸੜੀ ਫਿਰਦੇ ਆ ਤੋ ਤੇ ਮਿਹਰਬਾਨੀ ਇਹ ਲੋਕਸਾਂ ਜਿੰਨਾਂ ਦੇ ਨਾਲ ਇਥੇ ਸਟਾਫ ਵੀ ਇਥੇ ਮੌਜੂਦ ਹੈ ਜਿੰਨਾਂ ਵੱਲੋਂ ਆਪਣਾ ਖੁਦ ਜਨੀ ਸਮਝਿਆ ਜਾ ਰਿਹਾ ਔਰ ਇਸ ਨੂੰ ਸਾਫ ਸਫਾਈ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਦੱਸਿਆ ਜਾ ਰਿਹਾ ਔਰ ਮੰਗਿਆ ਕਿ ਜਿਹੜੇ ਡੀਸੀਆਰ ਔਰ ਆਲਾ ਦਿਖਾਰੀਆ ਉਹਨਾਂ ਨੂੰ ਇੱਥੇ ਆ ਕੇ ਇੱਕ ਦਾ ਚੱਕਰ ਮਾਰ ਕੇ ਕਰਮਚਾਰੀਆਂ ਨੂੰ ਹਦਾਇਤ ਦੇਣੀ ਚਾਹੀਦੀ ਹੈ ਕਿ ਇਸ ਨੂੰ ਸਾਫ ਸਫਾਈ ਚੰਗੀ ਤਰੀਕੀ ਦੀ ਜਾਵੇ ਰਮਨ chavla jagbani tv ਤਰਨ ਤਰਨ ਐਕਚੁਅਲੀ ਇੱਥੇ ਕਾਫੀ 1.5 2 ਸਾਲ ਤੋਂ ਕੰਸਟਰਕਸ਼ਨ ਚੱਲਦੀ ਪਈ ਹੈ ਉੱਪਰ ਤਿੰਨ ਫਲੋਰਸ ਦੀ ਡੀਸੀ ਸਾਹਿਬ ਨੇ ਵੀ ਉਹਨਾਂ ਨੂੰ ਐਕਸਨ ਪੀਡਬਲੂਡੀ ਨੂੰ ਕਿਹਾ ਕਿ ਤੁਰੰਤ ਕੀਤਾ ਜਾਏ ਇੱਕ ਤੇ ਉਹਦੇ ਕਰਕੇ ਕਾਫੀ ਮਿੱਟੀ ਕਟਾ ਤੇ ਉਹ ਗੰਦਗੀ ਦਾ आलम ਜਾਏਗਾ ਦੂਸਰਾ ਇਹ ਕਿ ਇੱਥੇ ਹਰ ਫਲੋਰ ਦੇ ਉੱਤੇ ਸਫਾਈ ਕਰਮਚਾਰੀਆਂ ਦੀ ਕਮੀ ਹੋਣ ਕਰਕੇ ਵੀ ਇਹ ਦਿੱਕਤ ਆ ਰਹੀ ਹੈ ਉਹਦੇ ਵਾਸਤੇ ਹੁਣ ਥੋੜੇ ਦਿਨ ਪਹਿਲਾਂ ਹੀ ਗੱਲ ਹੋਈ ਸੀ ਦਿੱਸਬ ਨਾਲ ਕਿ ਆਪਣਾ ਜਿਵੇਂ ਦੂਸਰੇ ਜ਼ਿਲ੍ਹਿਆਂ ਚ ਜਾ ਕੇ ਇੱਕ ਸੈਲਫ ਹੈਲਪ ਗਰੁੱਪ ਨਾਲ ਆ ਕੇ ਲੇਡੀਜ਼ ਦਾ ਤੇ ਇੱਥੇ ਉਹਨਾਂ ਨੂੰ ਫਲੋਰ ਵਾਈਜ਼ ਸਫਾਈ ਵਾਸਤੇ ਦੇ ਦਿੱਤਾ ਜਾਵੇ ਸੋ ਉਹ ਪ੍ਰਪੋਜ਼ਲ ਇਜ਼ ਇਨ ਪਾਈਪਲਾਈਨ ਉਹ ਇੱਕ ਰੀ ਇਹ ਤੁਸੀਂ ਆਪਣੇ ਡਿਸਕਸ ਕਰਕੇ ਤੇ ਹੀ ਉਹਨੂੰ ਫਾਲੋਅ ਅਪ ਕਰਕੇ ਤੇ ਫਾਈਨਲਾਈਜ਼ ਕਰਦੇ ਆਂ ਟਾਈਮ ਲਾਈਨ ਤੇ ਨਹੀਂ ਮੈਂ ਦੇ ਪਾਉਂਗਾ ਬਟ दैट इज ਇਨ ਪਾਈਪਲਾਈਨ ਕਿਉਂਕਿ ਕੰਸਟਰਕਸ਼ਨ ਵੀ ਚੱਲਣ ਦੇ ਕੁਝ ਫਲੋਸ ਦਾ ਉਹਦੇ ਕਰਕੇ ਵੀ ਹੈਗਾ ਕਿ ਸਾਨੂੰ ਸਟਰੈਂਥ ਕਿੰਨੀ ਚਾਹੀਦੀ ਹੈ ਸੋ ਇਟ ਵਿਲ ਟੇਕ ਅ ਮੰਥ অর ਸੋ ਉਦੋਂ ਤੱਕ ਹੀ ਸਾਰੇ ਡਿਪਾਰਟਮੈਂਟਸ ਦੀ ਇੱਕ ਮੀਟਿੰਗ ਕਰਕੇ ਕਹਿੰਨੇ ਕਿ ਆਪਾਂ ਆਪਣੇ ਫਲੋਸ ਜਿਹੜੇ ਆ ਉਹ ਆਪਣੇ ਪਦਰਤ ਨੂੰ ਸਫਾਈ ਵਾਲਾ ਪਰ ਬੰਦ ਕਰ ਦੇ